ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਚਾਰ ਪੰਜ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ। ਪੰਜਾਬ ਹਰਿਆਣਾ ਦੇ ਵਿੱਚ ਇਸ ਵੇਲੇ ਪੱਛਮੀ ਸਿਸਟਮ ਦੇ ਸਦਕਾ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਬੱਦਲ ਬਣ ਰਹੇ ਨੇ ਤੇ ਇਹ ਕਿੱਥੇ ਕਾਰਵਾਈਆਂ ਦੇਣਗੇ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਹਰਿਆਣੇ ਦੀ ਤੇ ਰਾਜਸਥਾਨ ਦੀ ਗੱਲ ਕਰ ਲੈਂਦੇ ਹਾਂ, ਤੇ ਹਰਿਆਣੇ ਦੇ ਵਿੱਚ ਇਸ ਵੇਲੇ ਦੇਖ ਸਕਦੇ ਹਾਂ ਸਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਰੋਹਤਕ, ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਤਕੜੇ ਬੱਦਲ ਬਣ ਰਹੇ ਨੇ, ਜਿਹੜੇ ਕਿ ਆਉਂਦੇ ਦੋ ਤਿੰਨ ਘੰਟਿਆਂ ਤੱਕ ਇਸ ਡਾਇਰੈਕਸ਼ਨ ਵੱਲ ਜਿਹੜੇ ਆ ਕੂਚ ਕਰਨਗੇ। ਤੇ ਹਰਿਆਣੇ ਦੇ ਪੂਰਬੀ ਖੇਤਰ, ਖਾਸ ਕਰ ਸਭ ਤੋਂ ਪਹਿਲਾਂ ਇੱਧਰ ਹਿਸਾਰ, ਜੀਂਦ, ਰੋਹਤਕ, ਭਿਵਾਨੀ, ਝੱਜਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਤੇਜ਼ ਠੰਡੀਆਂ ਹਵਾਵਾਂ ਦੇ ਨਾਲ। ਉਸ ਤੋਂ ਬਾਅਦ ਜੇਕਰ ਇਹ ਬੱਦਲ ਐਕਸਪੈਂਡ ਹੁੰਦੇ ਆ ਤੇ ਅੱਗੇ ਇਸ ਡਾਇਰੈਕਸ਼ਨ ਵੱਲ, ਯਾਨੀ ਕਿ ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਚਰਖੀ ਦਾਦਰੀ, ਮਹਿੰਦਰਗੜ੍ਹ, ਰੇਵਾੜੀ, ਇਹਨਾਂ ਖੇਤਰਾਂ ਤੱਕ ਪਹੁੰਚ ਕਰਦੇ ਹੋਏ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਦੇ ਸਕਦੇ ਨੇ ਤੇਜ਼ ਹਨੇਰੀ ਦੇ ਨਾਲ। ਸੋ ਗਰਮੀ ਤੋਂ ਰਾਹਤ ਇਹਨਾਂ ਖੇਤਰਾਂ ਨੂੰ ਮਿਲਣ ਜਾ ਰਹੀ ਹੈ। ਤੇ ਦੂਜੇ ਪਾਸੇ ਜੇਕਰ ਪੰਜਾਬ ਦੀ ਗੱਲ ਕਰਦੇ ਹਾਂ, ਮਾਨਸਾ ਖੇਤਰ ਦੇ ਉੱਪਰ ਬੱਦਲ ਬਣ ਰਿਹਾ ਤੇ ਲਹਿਰਾ ਗਾਗਾ, ਸੁਨਾਮ, ਜਾਖਲ, ਇਹਨਾਂ ਖੇਤਰਾਂ ਦੇ ਉੱਪਰ ਬੱਦਲਵਾਈ ਇਸ ਵੇਲੇ ਗਰਜ ਲਿਸ਼ਕ ਹੋ ਰਹੀ ਹੈ, ਜਿਹੜੀ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਇਹਨਾਂ ਖੇਤਰਾਂ ਦੇ ਨਾਲ ਲੱਗਦੇ ਖੇਤਰਾਂ ਤੱਕ ਕਿਤੇ ਨਾ ਕਿਤੇ ਟੁੱਟਵੀਂ ਕਾਰਵਾਈਆਂ ਦੇ ਸਕਦੇ ਆ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ। ਦੂਜੇ ਪਾਸੇ ਬਠਿੰਡਾ, ਜੈਤੋ, ਰਾਮਪੁਰਾ ਫੁੱਲ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਇਸ ਵੇਲੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਰਿਹਾ, ਜਿਹੜੇ ਕਿ ਘੱਟ ਖੇਤਰੀ ਕਾਰਵਾਈਆਂ ਦੇ ਸਕਦੇ ਨੇ। ਕਿਤੇ ਨਾ ਕਿਤੇ ਹਲਕੇ ਟੁੱਟਵੇਂ ਛਰਾਟੇ ਆਉਂਦੇ ਦੋ ਤਿੰਨ ਘੰਟਿਆਂ ਦੇ ਵਿੱਚ ਸੰਭਵ ਨੇ। ਜੇਕਰ ਇੱਥੇ ਹੀ ਬੱਦਲ ਫੈਲਦਾ, ਐਕਸਪੈਂਡ ਹੁੰਦਾ ਤੇ ਅੱਗੇ ਵਾਧਾ ਹੋਇਆ ਪਟਿਆਲਾ, ਨਾਭਾ, ਇਹਨਾਂ ਖੇਤਰਾਂ ਤੱਕ ਪਹੁੰਚ ਕਰ ਸਕਦਾ। ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਾਂ ਨਹੀਂ, ਪਰ ਟੁੱਟਵੀਂ ਕਾਰਵਾਈਆਂ ਕਿਤੇ ਨਾ ਕਿਤੇ ਕੁਛ ਰੂ ਕੁਛ ਟੁੱਟਵੇਂ ਖੇਤਰਾਂ ਦੇ ਵਿੱਚ ਜ਼ਰੂਰ ਹੋਣਗੀਆਂ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਇਹਨਾਂ ਖੇਤਰਾਂ ਤੱਕ ਪਹੁੰਚ ਕਰ ਸਕਦੇ ਨੇ। ਸਰਸਾ, ਫਤਿਹਾਬਾਦ, ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਲੱਗ ਚੁੱਕੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਹਰਿਆਣੇ ਦੇ ਉੱਤਰੀ ਹਰਿਆਣੇ ਨੂੰ ਛੱਡ ਕੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ। ਤੇ ਪੰਜਾਬ ਦੇ ਕੁਛ ਮਾਲਵੇ ਦੇ ਨਰਮਾ ਬੈਲਟ, ਪੱਛਮੀ ਬੈਲਟ ਦੇ ਖੇਤਰਾਂ ਦੇ ਵਿੱਚ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਜੈਤੋ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗਰਜ ਲਿਸ਼ਕ ਨਾਲ ਹਲਕੇ ਛਰਾਟੇ ਦੀ ਉਮੀਦ ਜਿਹੜੀ ਆ ਬਣ ਰਹੀ ਹੈ। ਸੋ ਜਿਹੜੇ ਜ਼ਿਲ੍ਹੇ ਦੇ ਵਿੱਚ ਬੱਦਲ ਪਹੁੰਚ ਕਰਨਗੇ, ਤੁਹਾਨੂੰ ਲਿਖਤੀ ਪੋਸਟ ਰਾਹੀਂ ਅਸੀਂ ਸਾਂਝੀ ਕਰਦੇ ਰਹਾਂਗੇ ਅਪਡੇਟ। ਫਿਲਹਾਲ ਅਗਲੇ ਚਾਰ ਪੰਜ ਘੰਟੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ, ਜਿਹੜੇ ਖੇਤਰ ਤੁਹਾਨੂੰ ਦੱਸੇ ਨੇ। ਉਹ ਦੂਜੇ ਪਾਸੇ ਪਹਾੜਾਂ ਦੇ ਵਿੱਚ ਵੀ ਇਸ ਵੇਲੇ ਗਰਜ ਤਗੜੀ ਜਿਹੜੀ ਆ ਗਰਜ ਲਿਸ਼ਕ ਹੋ ਰਹੀ ਹੈ। ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਹਿਮਾਚਲ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਗਰਜ ਲਿਸ਼ਕ ਵਾਲੇ ਤਕੜੇ ਬੱਦਲਾਂ ਦਾ ਨਿਰਮਾਣ ਹੋ ਰਿਹਾ, ਜਿਨ੍ਹਾਂ ਦੇ ਵਿੱਚ ਮੰਡੀ, ਸ਼ਿਮਲਾ ਤੇ ਨਾਲ ਲੱਗਦੇ ਜਿਹੜੇ ਉੱਪਰਲੇ ਖੇਤਰ ਆ, ਇਹਨਾਂ ਖੇਤਰਾਂ ਦੇ ਵਿੱਚ ਤਗੜੀ ਗੜੇਮਾਰ, ਤਗੜੇ ਗਰਜ ਲਿਸ਼ਕ ਇਸ ਵੇਲੇ ਜਾਰੀ ਆ। ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬੱਦਲ ਪਹੁੰਚ ਕਰਨਗੇ, ਆਉਂਦੇ ਘੰਟਿਆਂ ਦੇ ਵਿੱਚ ਤੁਹਾਨੂੰ ਲਿਖਤੀ ਪੋਸਟ ਰਾਹੀਂ ਅਸੀਂ ਜਾਣਕਾਰੀ ਸਾਂਝੀ ਕਰ ਦਿਆਂਗੇ। ਧੰਨਵਾਦ।